ਸ਼੍ਰੀ ਅਕਾਲ ਜੀ। ਇਹ ਅੱਗ ਪਈ ਚਾਰ ਕੁ ਵਜੇ ਦੀ ਅਹ, ਲੱਗੀ ਪਈ ਆ, ਕਾਫੀ ਟਾਈਮ ਹੋ ਗਿਆ ਇਹਨੂੰ ਲੱਗੀ ਨੂੰ। ਇਹ ਜਿਹੜਾ ਇੱਧਰ ਸੇਵ ਨਾਲੇ ਦੇ ਨਾਲ ਕੂੜੇ ਦਾ ਡੰਪ ਹੈਗਾ, ਜਿਹਦੇ ਤੇ ਅਸੀਂ ਥੋੜੇ ਦਿਨ ਪਹਿਲਾਂ ਆਲ ਇੰਡੀਆ ਕਿਸਾਨ ਯੂਨੀਅਨ ਏਕਤਾ ਫਤਿਹ ਅਤੇ ਹੋਰ ਯੂਨੀਅਨ ਤੇ ਸਮਾਜ ਸੇਵੀ ਸੰਸਥਾ ਵੱਲੋਂ ਇੱਕ ਵੀਡੀਓ ਪਾਈ ਗਈ ਸੀਗੀ ਵੀ ਉਹ ਧੁਖਦਾ ਹੀ ਰਹਿੰਦਾ। ਇੱਥੇ ਮਨਪ੍ਰੀਤ ਆ ਬਾਈ ਹਰੇ, ਇਹਨਾਂ ਦੀ ਜ਼ਮੀਨ ਵੀ ਨਾਲ ਲੱਗਦੀ ਆ, ਆਪਣੇ ਮਾਈ ਗੋਰੜੀ ਤੋਂ ਕਾਫੀ ਘਰ ਹੈਗੇ ਆ, ਇਹਨਾਂ ਦੀ ਜ਼ਮੀਨ ਲੱਗਦੀ ਹੈ ਨਾਲ। ਉਹ ਜਿਹੜੀ ਅੱਗ ਧੁਖਦੀ ਰਹਿੰਦੀ ਆ, ਉਹੀ ਅੱਜ ਆਹ ਅੱਗ ਲੱਗਣ ਦਾ ਕਾਰਨ ਬਣਿਆ। ਇਹ ਅੱਗ ਅੱਗੇ ਵੀ ਲੱਗਦੀ ਆ, ਪਰ ਜਿਹੜੀ ਅੱਜ ਲੱਗੀ ਆ, ਆ ਸਾਰੇ ਇੱਧਰ ਰਿਹਾਇਸ਼ੀ ਏਰੀਆ ਜੀ, ਇਹ ਅੱਗ ਇੱਧਰ ਤਿੱਕਰ ਵੀ ਆ ਗਈ ਸੀਗੀ। ਚਲੋ ਕੰਟਰੋਲ ਹੋ ਗਈ ਆ ਕਿਵੇਂ ਨਾ ਕਿਵੇਂ ਤੇ, ਪਰ ਇਹ ਹਰ ਸਾਲ ਲੱਗਦੀ ਆ। ਇਹਦੇ ਬਾਰੇ ਅਸੀਂ ਕਮੇਟੀ ਨੂੰ ਵੀ ਕਿਹਾ ਸੀ ਕਈ ਵਾਰੀ ਤੇ ਇਹਨਾਂ ਨਾਲ ਗੱਲ ਵੀ ਹੋਈ ਸੀ, ਪਰ ਉਹਦੇ ਤੇ ਕੋਈ ਧਿਆਨ ਨਹੀਂ ਦੇ ਰਹੇ ਆ ਜੀ।
ਹੁਣ ਕਿਵੇਂ ਸਥਿਤੀ ਕਿਵੇਂ ਇਸ ਟਾਈਮ ਦੀ?
ਹੁਣ ਠੀਕ ਹੈ ਜੀ, ਥੋੜਾ ਹੁਣ ਕੰਟਰੋਲ ਦੇ ਵਿੱਚ ਹੈ, ਪਰ ਇਸ ਤੋਂ ਪਹਿਲਾਂ ਕਾਫੀ ਸੀ। ਇੱਕ ਤਾਂ ਟ੍ਰੈਫਿਕ ਚੱਲ ਰਿਹਾ ਸੀ ਧੂੰਏਂ ਕਰਕੇ, ਉਹ ਚਲੋ ਪੁਲਿਸ ਟਾਈਮ ਤੇ ਪਹੁੰਚੀ, ਉਹਨਾਂ ਨੇ ਰੋਕਿਆ, ਕੰਟਰੋਲ ਕੀਤਾ, ਪਰ ਲੋਕ ਹਜੇ ਵੀ ਨਹੀਂ ਹਟਦੇ ਆ। ਵੇਖੋ ਥੋੜਾ ਬਹੁਤਾ ਵਿੱਚ ਦੀ ਲੰਘ ਹੀ ਜਾਂਦੇ ਆ। ਕੰਟਰੋਲ ਦੇ ਵਿੱਚ ਹੈ ਜੀ ਹੁਣ ਇੱਕ ਵਾਰੀ ਤਾਂ।
ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਵੀ ਕੂੜੇ ਨੂੰ ਅੱਗ ਲਾਈ ਗਈ, ਕੂੜਾ ਹੈ ਕਿਹੜਾ ਸੀ ਇਹ?
ਬਾਕੀ ਇਹ ਜਿਹੜਾ ਆਪਣੇ ਸ਼ਹਿਰ ਦਾ ਕਮੇਟੀ ਵੱਲੋਂ ਜਿਹੜਾ ਕੂੜਾ ਹੈਗਾ, ਇਹ ਚੱਕ ਕੇ ਉੱਧਰੋਂ ਲਿਆ ਕੇ ਜਿਹੜਾ ਇੱਥੇ ਸਿੱਟਿਆ ਜਾ ਰਿਹਾ। ਇਹ ਉਦਣ ਵੀ ਕਹਿ ਰਹੇ ਸੀ ਵੀ ਅਸੀਂ ਇੱਥੇ ਸਾਡੀਆਂ ਟਰਾਲੀਆਂ ਨਹੀਂ ਆਉਂਦੀਆਂ, ਪਰ ਉਦਣ ਸ਼ਾਇਦ ਤੁਸੀਂ ਵੀ ਬਾਈ ਇੱਥੇ ਸੀਗੇ, ਆਪਾਂ ਟਰਾਲੀਆਂ ਵੀ ਵੇਖੀਆਂ ਦਿਨੇ ਆਉਂਦੀਆਂ ਤੇ ਅੱਗ ਲੱਗੀ ਵੀ ਦੇਖੀ ਹੈ। ਨਾਲ ਸਾਰੀ ਕਣਕ ਸੀਗੀ, ਕਣਕ ਨੂੰ ਅੱਗ ਪੈ ਸਕਦੀ। ਚਲੋ ਬਾ- ਬਾਬਾ ਫਰੀਦ ਦੀ ਮਿਹਰ ਰਹੀ ਆ ਵੀ ਉਹ ਬਚਾ ਰਿਹਾ, ਪਰ ਜਿਹੜਾ ਨੁਕਸਾਨ ਅੱਜ ਹੋਇਆ, ਅੱਜ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜੇ ਪੰਛੀ ਜਾਂ ਜੀਵ ਅੰਦਰ ਹੈਗੇ ਆ, ਉਹਨਾਂ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਹੀ ਹੈ।
ਜੇ ਗੱਲ ਕਰੀਏ ਤਾਂ ਜਿਹੜਾ ਡੰਪ ਥੋੜੀ ਦੂਰੀ ਤੇ ਨਹੀਂ ਹੈਗਾ ਇਹਨਾਂ ਦਾ?
ਨਹੀਂ ਜੀ, ਡੰਪ ਦੂਰੀ ਤੇ ਨਹੀਂ ਹੈਗਾ। ਡੰਪ ਆਪਾਂ ਸੇਵ ਨਾਲ ਦੇ ਨਾਲ ਜਾਂਦੇ ਆ, ਰੇਲਵੇ ਟਰੈਕ ਟੱਪ ਕੇ ਉਹਦੇ ਬਿਲਕੁਲ ਨਾਲ, ਕਾਫੀ ਯਾਨੀ ਕਿ ਕਾਫੀ ਜਗ੍ਹਾ ਦੇ ਵਿੱਚ ਹੈਗਾ, ਬਹੁਤ ਉੱਚਾ ਡੰਪ ਹੈ। ਜੇ ਆਪਾਂ ਹੁਣ ਵੀ ਜਾ ਕੇ ਦੇਖ ਲਈਏ ਤੇ ਉਹ ਪੂਰਾ ਧੁਖੀ ਜਾਂਦਾ ਹੋਊਗਾ ਜੀ। ਇਹ ਡੰਪ ਜਮਾਂ ਨਾਲ ਲੱਗਦਾ, ਇੱਧਰੋਂ ਸ਼ੂਗਰ ਮਿਲ ਆ ਗਈ, ਇੱਧਰ ਨਾਲ ਗ੍ਰੇਡ ਆ ਗਿਆ ਜੀ। ਸੋ ਨੁਕਸਾਨ ਬਹੁਤ ਹੋ ਸਕਦਾ ਸੀਗਾ, ਚਲੋ ਬਚਾ ਰਿਹਾ।
ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਮੈਂਬਰ ਪੰਚਾਇਤ ਜੀ, ਗ੍ਰਾਮ ਪੰਚਾਇਤ ਮਾਈਗੋੜੀ ਸਾਹਿਬ ਤੋਂ। ਅੱਛਾ, ਇਦਾਂ ਹੈ ਕਿ ਇਹ ਸਾਰਾ ਜਿਹੜਾ ਸਿਸਟਮ ਆਪਣਾ ਕ੍ਰੀਏਟ ਹੋਇਆ, ਇਹਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਗੱਲਾਂ ਉਹ ਕੰਸੀਡਰ ਹੋਈਆਂ। ਇੱਕ ਤਾਂ ਇਹ ਸ਼ੂਗਰ ਮਿਲ ਸੀ ਪੁਰਾਣੀ, ਜੋ ਕਿ ਹੁਣ ਪੁੱਡਾ ਕੋਲੇ ਚਲੀ ਗਈ। ਇਹਦੇ ਵਿੱਚ ਸਾਰਾ ਬਹੁਤ ਜ਼ਿਆਦਾ ਜੰਗਲ ਦਾ ਏਰੀਆ ਹੀ ਬਣਿਆ ਇੱਕ ਤਰ੍ਹਾਂ ਦਾ। ਬਹੁਤ ਸਾਰੇ ਬੂਟੇ ਨੇ ਜਿਹਦੇ ਪੱਤੇ ਝੜ ਝੜ ਕੇ ਥੱਲੇ ਬਰੂਦ ਹੀ ਬਣਿਆ ਆ। ਤੇ ਜਿਵੇਂ ਬਾਈ ਹੈਰੀ ਪਹਿਲਾਂ ਹੀ ਦੱਸ ਚੁੱਕੇ ਆ ਕਿ ਅੱਗੇ ਕੂੜੇ ਦਾ ਜਿਹੜਾ ਡੰਪ ਸੀ, ਉਹਦੇ ਅੱਗੇ ਵੀ ਵੀਡੀਓਜ਼ ਆਈਆਂ। ਉਹ ਕੂੜੇ ਦੇ ਡੰਪ ਦੇ ਉੱਤੇ ਲਗਾਤਾਰ ਹੀ ਅੱਗ ਜਿਹੜੀ ਧੁਖਦੀ ਰਹਿੰਦੀ ਹੈ। ਥੋੜੀ ਬਹੁਤੀ ਹਵਾ ਚੱਲਣ ਦੇ ਨਾਲ ਜਿਹੜੇ ਪਤੰਗੇ ਇੱਧਰ ਆਏ ਆ ਤੇ ਉਹ ਬਰੂਦ ਇੱਕਦਮ ਹੀ ਭਾਂਬੜਾਂ ਦੇ ਵਿੱਚ ਜਿਹੜਾ ਉਹ ਫੈਲ ਗਿਆ ਔਰ ਹਵਾ ਦੇ ਨਾਲ ਚਲੋ ਜਿਹੜਾ ਸੀ ਵੱਡਾ ਮੇਜਰ ਇਨਸੀਡੈਂਟ ਹੋਣ ਤੋਂ ਖੈਰ ਬਚ ਗਿਆ ਆ। ਵੈਸੇ ਅੱਗ ਇੰਨੀ ਜ਼ਿਆਦਾ ਸੀ ਕਿ ਰੋਡ ਵੀ ਕ੍ਰਾਸ ਕਰ ਰਹੀ ਸੀ, ਦੂਸਰੀ ਸਾਈਡ ਵੀ ਰੋਡ ਤੇ ਜਿਹੜੀ ਅੱਗ ਉਹ ਪਹੁੰਚ ਚੁੱਕੀ ਸੀ। ਵੱਡਾ ਨੁਕਸਾਨ ਹੋਣ ਤੋਂ ਕੋਈ ਵੀ ਜਿਹੜਾ ਹੈਗਾ ਬਚ ਗਿਆ। ਜਿੰਨੇ ਵੀ ਇੱਥੋਂ ਲੋਕਲ ਜਿਹੜੇ ਨੌਜਵਾਨ ਸੀ, ਉਹਨਾਂ ਨੇ ਆ ਕੇ ਆਪਦਾ ਅੱਗੇ ਅੱਗੇ ਪਹਿਰਾ ਦਿੱਤਾ, ਲੋਕਾਂ ਨੂੰ ਰੋਕਿਆ ਵੀ ਹੈ। ਕੁਛ ਕੁ ਸ਼ਰਾਰਤੀ ਲੋਕ ਵੀ ਹੁੰਦੇ ਵਿੱਚ ਲੰਘਦੇ ਵੀ ਜਾਂਦੇ ਰਹਿੰਦੇ, ਨਹੀਂ ਹਟਦੇ, ਪਰ ਔਨ the whole ਜਿਹੜਾ ਸੀ ਇੱਕ ਸਿਚੁਏਸ਼ਨ ਗੰਭੀਰ ਬਣ ਚੱਲੀ ਸੀ, ਪਰ ਇਹ ਕੰਟਰੋਲ ਚ ਆ ਜੀ।
ਇਹ, ਅ, ਜਿੱਥੇ ਆਪਾਂ ਖੜੇ ਹਾਂ, ਇਹ ਕੋਟਕਪੂਰਾ ਰੋਡ ਤੇ ਇੱਕ ਪੁਰਾਣੀ ਸ਼ੂਗਰ ਮਿਲ ਦਾ ਕਾਫੀ ਏਰੀਆ ਹੈ ਤੇ ਇਸ ਦੇ ਵਿੱਚ ਜਦੋਂ ਸ਼ੂਗਰ ਮਿਲ ਬੰਦ ਹੋ ਗਈ ਤੇ ਕਾਫੀ ਅ, ਸਰਕੰਡਾ ਖੜਾ ਹੋਇਆ ਹੈ ਤੇ ਅੱਜ ਇਹਦੇ ਵਿੱਚ ਅਚਾਨਕ ਅੱਗ ਲੱਗ ਗਈ ਤੇ ਜਿਹੜੇ ਅ, ਤੇਜ਼ ਹਵਾ ਕਾਰਨ ਜਿਹੜੀ ਇਹ ਕਾ- ਅ, ਅੱਗ ਕਾਫੀ ਵੱਧ ਗਈ ਸੀ। ਤੇ ਹੁਣ ਜਿਹੜਾ ਸਾਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਜਿਹੜੀਆਂ ਫਰੀਦਕੋਟ ਦੀਆਂ ਸਾ- ਤੇ ਹੋਰ ਏਰੀਆ 'ਚ ਜਿਹੜੀਆਂ ਫਾਇਰ ਬ੍ਰਿਗੇਡ ਆਈਆਂ, ਪ੍ਰੋਪਰ ਹੁਣ ਅਸੀਂ ਕੰਟਰੋਲ ਕਰ ਲਿਆ, ਮਤਲਬ ਕਿ ਹੁਣ ਕੰਟਰੋਲ 'ਚ ਹੈ। ਕੋਈ ਇਹੋ ਜਿਹੀ ਨੁਕਸਾਨ ਤਾਂ ਹੁਣ ਤਾਂ ਇਸ ਟਾਈਮ ਜਿਹੜੀ ਅੱਗ ਬੁਝਾਈ ਜਾ ਰਹੀ ਹੈ ਤੇ ਅੱਗੇ ਪਤਾ ਲੱਗੇਗਾ ਵੀ ਅੰਦਰ ਅ, ਵੀ ਕਿੰਨਾ ਨੁਕਸਾਨ ਹੈ ਵੀ ਸ਼ੂਗਰ।
ਫਾਇਰ ਬ੍ਰਿਗੇਡ ਆਈ ਤੇ ਫੋਟੋ ਗੱਡੀਆਂ ਵੀ ਆਈਆਂ ਵਜਰਾ ਵਗੈਰਾ ਨਾ?
ਹਾਂ, ਸਾਰੀਆਂ ਟੋਟਲ ਸਾਡੇ ਕੋਲ ਜਿੰਨਾ ਵੀ ਪ੍ਰਬੰਧ ਸੀਗਾ ਅੱਗ ਬੁਝਾਉਣ ਵਾਲਾ, ਅ, ਅ, ਪ੍ਰਸ਼ਾਸਨ ਕੋਲ, ਡਿਸ- ਅ, ਜ਼ਿਲ੍ਹਾ ਪ੍ਰਸ਼ਾਸਨ ਕੋਲ, ਅ, ਸਾਰੇ ਇੱਥੇ ਅਧਿਕਾਰੀ ਪਹੁੰਚੇ ਹੋਏ ਨੇ ਤੇ ਅ, ਇਸ ਟਾਈਮ ਕੰਟਰੋਲ ਦੇ ਵਿੱਚ ਹੈ। ਪਰ ਹਵਾ ਬਹੁਤ ਤੇਜ਼ ਹੋਣ ਕਾਰਨ ਵੀ ਜਿਹੜਾ ਥੋੜਾ ਜਿਹਾ ਸਾਨੂੰ ਪ੍ਰੋਬਲਮ ਆਈ ਹੈ, ਪਰ ਕੰਟਰੋਲ ਕੀਤਾ ਜਾ ਰਿਹਾ।